ਅ, ਸਰਦਾਰ ਨਿਰਮਲ ਸਿੰਘ ਜੀ ਸੰਧੂ ਸਾਹਿਬ, ਬੇਨਤੀ ਇਹ ਹੈ ਵੀ ਜਿਹੜੇ ਆਪਣੇ ਪੰਜਾਬ ਤੋਂ ਜਾਂ India ਤੋਂ ਜਾਂ ਸਾਡੇ ਹੋਰ ਏਸ਼ੀਆ ਤੋਂ ਲੋਕ ਧੜਾ ਧੜ ਇੱਧਰ ਆਏ ਆ, ਮਤਲਬ ਦੇਖਾ ਦੇਖੀ ਆਏ ਆ, ਕੀ ਇੰਨੀ ਲੋੜ ਹੈਗੀ ਸੀ ਆਉਣ ਦੀ ਲੋਕਾਂ ਨੂੰ ਜਾਂ ਨਹੀਂ ਸੀ?
ਇਸ ਤਰ੍ਹਾਂ ਜੀ, ਜਿਹੜੇ ਲੋਕ ਬਾਹਰੋਂ ਆਏ ਨਾ, ਕਈਆਂ ਨੂੰ ਤੇ ਵਾਕਿਆ ਲੋੜ ਇੱਦਾਂ ਦੀ ਸੀ ਕਿ ਉਹਨਾਂ ਨੂੰ ਜਾਪਿਆ ਵੀ ਸਾਡੇ ਮੁੰਡੇ ਜਵਾਨ ਹੋ ਰਹੇ ਆ, ਇੱਥੇ ਰੁਜ਼ਗਾਰ ਦੀ ਆਸ ਕੋਈ ਨਹੀਂ ਗੀ। ਉਹਨਾਂ ਨੂੰ ਕੰਧ ਓਹਲੇ ਪ੍ਰਦੇਸ਼ ਆ, ਅਸਲੀਅਤ ਤੋਂ ਵੀ ਕਈ ਵਾਰੀ ਦੂਰ ਹੁੰਦੀ ਗੱਲ, ਕਈ ਵਾਰੀ ਵਾਕਿਆ ਹੀ ਪ੍ਰਦੇਸ਼ ਸਹੀ ਹੁੰਦਾ, ਕਈ ਵਾਰੀ ਨਹੀਂ ਸਹੀ ਹੁੰਦਾ। ਪਰ ਜਿੰਨਾ ਚਿਰ ਲੋਕਾਂ ਨੂੰ ਪ੍ਰੋਪਰ ਪਤਾ ਨਹੀਂ ਲੱਗਦਾ, ਕਈ ਲੋਕ ਭੁਲੇਖਾ ਵੀ ਖਾ ਗਏ। ਭੁਲੇਖੇ ਖਾਣ ਦੇ ਦੋ ਕਾਰਨ ਹੈ। ਨੰਬਰ ਇੱਕ, ਭੁਲੇਖਾ ਖਾਣ ਦਾ ਕਾਰਨ ਹੈਗਾ ਕਿ ਜਿਹੜੇ ਉੱਥੋਂ ਦੇ ਏਜੰਟ ਆ ਨਾ, ਉਹਨਾਂ ਨੇ ਆਪਣੀ ਕਮਾਈ ਕਰਨ ਦੀ ਖਾਤਰ, ਆਪਣੇ ਕਮਿਸ਼ਨ ਲੈਣ ਦੀ ਖਾਤਰ ਲੋਕਾਂ ਨੂੰ ਗੁੰਮਰਾਹ ਕੀਤਾ।
ਸਭ ਜਵਾਬ ਹੈ।
ਗੁੰਮਰਾਹ ਕੀਤਾ ਵੀ ਉੱਥੇ ਤਾਂ ਐਂ ਆ ਵੀ ਤੁਸੀਂ ਚੱਲ ਜਾਓਗੇ ਵੀਹ ਲੱਖ ਲਾ ਕੇ, ਤੁਸੀਂ ਉੱਥੇ ਜਾ ਕੇ ਦੋ ਮਹੀਨਿਆਂ 'ਚ ਪੈਸੇ ਪੂਰੇ ਕਰ ਲੈਣੇ, ਬਾਅਦ 'ਚ ਤਾਂ ਐਂ ਹੋ ਜਾਣਾ। ਅਤੇ ਲੋਕ ਇਸ ਭੁਲੇਖੇ 'ਚ ਆ ਕੇ ਆਪਣੇ ਘਰਾਂ ਬਾਰਾਂ ਦਾ ਨੁਕਸਾਨ ਕਰ ਬੈਠੇ। ਜਿਹੜੇ ਲੋਕ ਚੰਗੇ ਘਰਾਂ ਦੇ ਸੀ, ਜਿਹਨਾਂ ਨੂੰ ਨਹੀਂ ਸੀ ਆਉਣਾ ਚਾਹੀਦਾ, ਜਿਹਨਾਂ ਦੀ ਕਮਾਈ ਉੱਥੇ ਬਹੁਤ ਸੀ, ਉਹਨਾਂ ਦੀ ਜੜ੍ਹ ਇੱਕ ਵਾਰੀ ਹਿਲਾ ਕੇ ਅਤੇ ਇੱਧਰ ਨੂੰ ਆ ਗਏ। ਦੂਸਰਾ ਕਾਰਨ ਇਹ ਹੈਗਾ ਕਿ ਜਿਹੜੇ ਲੋਕ ਇੱਥੋਂ ਮਹੀਨੇ ਦੋ ਮਹੀਨੇ ਲਈ ਜਾਂਦੇ ਉੱਥੇ, ਉਹ ਉੱਥੇ ਜਾ ਕੇ ਵਿਖਾਵਾ ਬੜਾ ਕਰਦੇ ਆ ਵੀ ਕਾਰਾਂ ਵੱਡੀਆਂ ਰੱਖਣੀਆਂ, ਕੜੇ ਛਾਪਾਂ ਪਾਉਣੀਆਂ, ਛਾਪ ਛੱਲੇ ਪਾਉਣੇ ਅਤੇ ਵਿਆਹ ਸ਼ਾਦੀਆਂ ਦੇ ਵਿਖਾਵੇ ਕਰਨੇ। ਅਤੇ ਉਹਨਾਂ ਲੋਕਾਂ ਨੂੰ ਇਹ ਵੀ ਭੁਲੇਖਾ ਲੱਗਦਾ ਸੀ ਵੀ ਕੈਨੇਡਾ ਤੋਂ ਜਿਹੜੇ ਲੋਕ ਆਉਂਦੇ ਆ, ਇਹਦਾ ਮਤਲਬ ਬਹੁਤ ਜ਼ਿਆਦਾ ਧਨੀ ਆ ਅਤੇ ਜ਼ਿਆਦਾ ਹੀ ਪੈਸਾ ਇਹਨਾਂ ਕੋਲ, ਜ਼ਿਆਦਾ ਹੀ ਪੈਸਾ ਇਹਨਾਂ ਕੋਲ।
ਵੱਡੀਆਂ ਕੋਠੀਆਂ।
ਅਤੇ ਵੇਖਿਆ ਜਾਏ ਕਿ ਇੰਨਾ ਆਰਥਿਕ ਤੌਰ 'ਤੇ ਸਟਰੋਂਗ ਨਹੀਂ ਸੀ ਜਿੰਨਾ ਉਹ ਥੋੜ੍ਹੇ ਦਿਨਾਂ ਜਾ ਕੇ ਵਿਖਾਵਾ ਕਰਦੇ ਅਤੇ ਲੋਕਾਂ ਨੂੰ ਭੁਲੇਖਾ, ਅਤੇ ਲੋਕ ਇਸ ਗੱਲ 'ਚ ਵਰਗਲਾ ਗਏ। ਜਦੋਂ ਫਿਰ ਉੱਥੋਂ ਤੁਰ ਪਏ ਲੋਕ ਅਤੇ ਤੁਰਦਿਆਂ ਤੁਰਦਿਆਂ ਫਿਰ ਜਦੋਂ ਕਹਿੰਦੇ ਹੈ ਭੇਡ ਚਾਲ, ਅਤੇ ਕਈ ਵਾਰੀ ਜਿੱਧਰ ਨੂੰ ਲੋਕ ਤੁਰ ਪੈਂਦੇ ਉੱਧਰ ਨੂੰ ਜ਼ਿਆਦਾ ਮੋਹ ਮੁਹਾਰੀ ਮੁੜਦੇ। ਫਿਰ ਓਨੇ ਚਿਰ ਨੂੰ ਜਦੋਂ ਜ਼ਿਆਦਾ ਜ਼ਿਆਦਾ ਹੋ ਜਾਂਦੇ ਆ, ਜ਼ਿਆਦਾ ਹੋਣ ਨਾਲ ਜਦੋਂ ਐਕਸੈਸ ਹੋ ਜਾਂਦੀ, ਫਿਰ ਉੱਥੇ ਜਾ ਕੇ ਖਤਾ ਖਾਂਦੇ ਆ। ਫਿਰ ਉਹ ਆਏ ਗਏ, ਆਏ ਗਏ, ਆਏ ਗਏ, ਇੱਕ ਦਿਨ ਇੱਥੇ up to the saturation point ਤੱਕ ਪਹੁੰਚ ਗਿਆ। ਸੈਚੂਰੇਸ਼ਨ ਪੁਆਇੰਟ ਉਹ ਹੁੰਦਾ ਕਿ ਸ਼ੱਕਰ ਘੋਲਦੀ ਜਾਈ, ਘੋਲਦੀ ਜਾਈ, ਇੱਕ ਵਾਰੀ ਘੋਲਣੀ ਖਤਮ ਹੋ ਜਾਂਦੀ ਹੈ ਪਾਣੀ 'ਚ, ਕਿਉਂਕਿ ਸੈਚੂਰੇਸ਼ਨ ਪੁਆਇੰਟ ਪਹੁੰਚ ਜਾਂਦਾ। ਇੱਥੇ ਸੈਚੂਰੇਸ਼ਨ ਪੁਆਇੰਟ ਪਹੁੰਚ ਗਿਆ। ਇਸ ਪੁਆਇੰਟ ਦੇ ਹਿਸਾਬ ਨਾਲ ਫਿਰ ਲੋਕਾਂ ਨੂੰ ਇੰਨਾ ਕੰਮ ਮਿਲਣ ਦੀ ਆਸ ਘੱਟ ਗਈ ਅਤੇ ਕੰਮ ਤੋਂ ਬਿਨਾਂ ਇੱਥੇ ਗੱਲ ਕੋਈ ਨਹੀਂ ਗੀ। ਮਹਿੰਗਾਈ ਬਹੁਤ ਆ ਅਤੇ ਜੇ ਬੰਦਾ ਨੂੰ ਜੋਬ ਨਾ ਮਿਲੇ, ਪਿੱਛੋਂ ਆਮਦਨ ਨਾ ਆਵੇ, ਅਤੇ ਮੈਨੂੰ ਪਤਾ ਵੀ ਘਰ ਚਲਾਉਣਾ ਬਹੁਤ ਔਖਾ ਜੋਬਾਂ ਤੋਂ ਬਿਨਾਂ। ਇਸ ਕਰਕੇ ਲੋਕਾਂ ਨੇ ਇੱਥੇ ਆ ਕੇ ਫਸੇ ਆ, ਨਾ ਪਿੱਛੇ ਜਾਣ ਜੋਗੇ ਕਈ ਅਤੇ ਨਾ ਅੱਗੇ ਜਾਣ ਜੋਗੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਦਾ ਕਾਰੋਬਾਰ ਚੰਗਾ ਆ, ਉਹ ਆਪਣਾ ਘਰ ਨਾ ਖਰਾਬ ਕਰਨ।
Okay, thank you.
Okay.